ਕੁਮਾਰ ਹੈ ਜੀ ਬੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਸ਼ਖਸ ਬਲੋਕ ਜਵਾਕ ਨੂੰ ਕੁੱਟਿਆ ਜਾ ਰਿਹਾ ਕੀ ਮਸਲਾ ਹੈ ਮਸਲਾ ਇਹ ਸੀਗਾ ਜੀ ਇੱਕ ਬੱਚਾ ਸੀਗਾ ਜੋ ਫੁੱਲ ਮਲਾ ਕੇ 3-4 ਸਾਲ ਦਾ ਹੈਗਾ ਜੀ ਹਾਂਜੀ ਉਹ ਸੁਰਾਮੀ ਗੇਟ ਦੇ ਉੱਪਰ ਇੱਕ ਦੁਕਾਨ ਹੈਗੀ ਹੈ ਜੋ ਕਿ ਜੂਸ ਦੀ ਹੈ ਹਾਂਜੀ ਜੋ ਕਿ ਸ਼ਾਇਦ ਸਾਨੂੰ ਲੱਗਦਾ ਕਿ ਉਹ ਸਮੂਹ ਦਾ ਬੰਦਾ ਨਹੀਂ ਹੈ ਹਾਂਜੀ ਔਰ ਇੱਕ ਵਿਸ਼ੇਸ਼ ਸਮੁਦਾਇਨਾਤ ਸੰਧਰਖਦਾ ਹੈ ਉਹ 3 ਸਾਲ ਦਾ ਬੱਚਾ ਇੱਕ ਨਾਲੜੀ ਦੁਕਾਨ ਤੋਂ ਇੱਕ ਪਾਣੀ ਦਾ ਗਲਾਸ ਲੈ ਕੇ ਖਾਲੀ ਉਸ ਜੀ ਦੁਕਾਨ ਤੋਂ ਪਾਣੀ ਵੀ ਚੜਾ ਜਾ ਜੋ ਅਸੀਂ ਵੀਡੀਓਜ਼ ਵੀ ਦੇਖ ਰਹੇ ਹਾਂ ਉਸ ਦੇ ਕੀ ਹੋਇਆ ਜੀ ਜਿੱਥੇ ਉਹ ਗਲਾਸ ਮਾਂਜ ਕੇ ਰੱਖਦਾ ਪਰ ਜਿਹੜਾ ਪਾਣੀ ਚ ਗਲਾਸ ਮਾਂਜਦਾ ਉਹ ਬੱਚਾ ਉਹਦੇ ਚ ਗਲਾਸ ਭਰ ਕੇ ਪਾਣੀ ਪੀ ਰਿਹਾ ਤਾਂ ਉਸ ਛੋਟੀ ਸੋਚ ਦੇ ਬੰਦੇ ਨੇ ਡਾਂਗ ਚੱਕੀ ਤੇ ਉਹਦੇ ਸਿਰ ਚੱਠੇ ਮਾਰੀ ਜਿਸ ਕਰਕੇ ਉਹਦੇ ਇੱਥੇ ਪੂਰੀ ਸਪੈਲਿੰਗ ਹੋ ਗਈ ਪਰ ਬੱਚਾ ਉਹ ਤਾਂ ਇੱਕ ਤਰ੍ਹਾਂ ਨਾਲ ਗੱਛਾਗੇ ਪੈ ਗਿਆ ਜਿਸ ਦੀ ਕੰਪਲੇਂਟ ਅਸੀਂ ਕਰਨ ਲਈ ਇੱਥੇ ਸਾਰਾ ਸਿਸਟਮ ਇਕੱਠੇ ਹੋਏ ਔਨੇ ਚੋਂ ਬੰਦਾ ਉੱਥੋਂ ਭੱਜ ਗਿਆ ਕੌਣ ਹੈ ਦੁਕਾਨਦਾਰ ਵਾਲਾ ਕੀ ਨਾਮ ਦੁਕਾਨਦਾਰ ਦਾ ਨਾਮ ਸਾਨੂੰ ਕੁਝ ਨਹੀਂ ਪਤਾ ਲੱਗਿਆ ਜੀ ਕਿਉਂਕਿ ਉਹ ਭੱਜ ਚੁੱਕਾ ਸੀਗਾ ਤੇ ਉੱਥੇ ਦੋ ਬੰਦੇ ਹੋਰ ਆਏ ਜੋ ਕਹਿੰਦੇ ਨਹੀਂ ਮੇਰੇ ਤਾਏ ਦਾ ਮੁੰਡਾ ਸੀਗਾ ਤੇ ਉਹ ਭੱਜ ਗਿਆ ਸਾਨੂੰ ਤਾਂ ਉਹਨੇ ਫੋਨ ਕਰਕੇ ਕਿਹਾ ਕਿ ਦੁਕਾਨਦਾਰ ਬਤਾ ਦਿਓ ਅਸੀਂ ਔਨੇ ਚ ਪੁਲਿਸ ਸਟਾਫ ਵੀ ਉੱਥੇ ਪਹੁੰਚ ਗਿਆ ਸਭ ਕੁਝ ਹੋ ਗਿਆ ਅਸੀਂ ਉਹ ਬੰਦਿਆਂ ਨੂੰ ਫੜਿਆ ਨਾਲ ਤੇ ਨਾਲ ਲਿਜਾ ਕੇ ਔਰੇਤ ਲਿਆਂਦਾ ਹੁਣ ਬੰਦੀ ਕਾਰਵਾਈ ਸੱਚੋ-ਸੱਚ ਹੋ ਰਹੀ ਹੈ ਠੀਕ ਵੀ ਜੀ ਜੀ ਕੀ ਮਸਲਾ ਸੀ ਕਿਹੜਾ ਦੁਕਾਨਦਾਰ ਸੀ ਮਸਲਾ ਕੀ ਸੁਨਾਮੀ ਗੇਟ ਜੋ ਜੀਕ ਏ 1 ਕੋਈ ਜੂਸ ਵਾਲਾ ਵਿਅਕਤੀ ਹੈ ਜੀ ਇੱਕ ਬੱਚਾ ਪਾਣੀ ਪੀਣ ਦੇ ਗਿਆ ਨਾਲੇ ਦੁਕਾਨ ਤੋਂ ਗਲਾਸ ਦਿੱਤਾ ਖਾਲੀ ਉਹਨੇ ਪਾਣੀ ਪੀਣ ਜਦੋਂ ਗਿਆ ਉਹ ਦੁਕਾਨਦਾਰ ਜੋ ਨੇਪੂਰਾ ਦਾ ਮਾਰਿਆ ਕੁੱਟਿਆ ਡੰਗਾਂ ਨਾਲ ਕੁੱਟਿਆ ਜਿੱਦੀ ਵੀਡੀਓ ਸਾਰੇ ਕੋਲ ਪਹੁੰਚ ਚੁੱਕੀ ਹੈ ਜੀ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਚਾਹੁੰਦੇ ਹਾਂ ਜਿਹੜੇ 12 ਲੋਕ ਆ ਰਹੇ ਨੇ ਤਰ੍ਹਾਂ ਤਰ੍ਹਾਂ ਦੇ ਵਪਾਰ ਕਰ ਰਹੇ ਨੇ ਬਿਜ਼ਨਸ ਕਰ ਰਹੇ ਨੇ ਇਹਨਾਂ ਦੀ ਇੱਕ ਵੈਲੂਏਸ਼ਨ ਵੀ ਹੋਣੀ ਚਾਹੀਦੀ ਹੈ ਜਿੰਨਾ ਲੋਕਾਂ ਦੇ ਘਰਾਂ ਦੇ ਵਿੱਚ ਬੈਠੇ ਨੇ ਉਹ ਵੀ ਇਹਨਾਂ ਦੀ ਵੈਰੀਫਿਕੇਸ਼ਨ ਖਾਣਾ ਸਿਟੀ ਸੰਗਰੂਰ ਚ ਕਰਣ ਜੋ ਕਿ ਜਿਹੜੀ ਆਣ ਵਾਲੀ ਘਟਨਾ ਨੂੰ ਆਪਾਂ ਰੋਕ ਸਕੀਏ ਦੇਖੋ ਛੋਟਾ ਇਹ ਸ਼ਹਿਰ ਹੈ ਸੰਗੂ ਸਾਡਾ ਜਿੱਦੇ ਵਿੱਚ ਕੋਈ ਛੋਟਾ ਜਿਹਾ ਬੱਚਾ 5-6 ਸਾਲ ਦਾ ਬੱਚਾ ਹੈ ਉਹ ਪਾਣੀ ਪੀਂ ਗਿਆ ਉਹ ਇੰਨੀ ਬੇਰਹਾਮੀ ਨਾਲ ਮਾਰਿਆ ਕਿ ਆਪਾਂ ਬਲੀਵ ਨਹੀਂ ਕਰ ਸਕਦੇ ਉਹਦੇ ਮਨ ਦੇ ਵਿੱਚ ਰੇਡੀਅਲ ਦੇ ਮਨ ਦੇ ਵਿੱਚ ਕਿੰਨਾ ਵੱਡਾ ਕਰੋਧ ਹੋਣਾ ਲੇਕਿਨ ਆਪਾਂ ਪ੍ਰਸ਼ਾਸਨ ਇਹ ਮੰਗ ਕਰਦੇ ਆ ਇਹਨਾਂ ਸ਼ਰਾਰਤੀ ਅਸਰਾਂ ਦੇ ਖਿਲਾਫ ਸੱਤੋ ਸੱਤ ਕਾਰਵ ਕੀਤੀ ਜਾਵੇ ਜੋ ਮਨ ਦੀ ਕਾਰਵੀ ਹੈ ਪ੍ਰਸ਼ਾਸਨ ਕਰੇ ਹਾਂ ਪ੍ਰਸ਼ਾਸਨ ਅੱਗੇ ਕਾਰਵਾਈ ਨਹੀਂ ਕਰਦਾ ਅਸੀਂ ਸਪੂਰਾ ਸ਼ਹਿਰ ਇਕੱਠਾ ਹੋ ਕੇ ਇਸੀ ਦੇ ਵਿਚਾਰ ਕਰਾਂਗੇ ਅਗਲੇ ਦਿਨ ਰਾਣੀਤੀ ਅਸੀਂ ਉਹਦੀ ਤਿਆਰੀ ਕਰਾਂਗੇ ਜੇ ਆਪਾਂ ਗੱਲ ਕਰੀਏ ਕਿ ਬੱਚੇ ਇਸ ਟਾਈਮ ਕਿੱਥੇ ਹੈ ਬੱਚਾ ਇਸ ਟਾਈਮ ਉਹਦਾ ਲੱਗਿਆ ਕਹਿੰਦੇ ਉਹ ਹਸਪੀਟਲ ਲੱਗੇ ਨੇ ਪਰਿਵਾਰ ਦੇ ਬੱਚੇ ਅਸੀਂ ਉਹਨਾਂ ਤੱਕ ਤਾਲਮੇਲ ਕਰਕੇ ਪੂਰੀ ਜਾਣਕਾਰੀ ਜੋ ਕਿ ਮੀਡੀਆ ਤੱਕ ਪ੍ਰਸ਼ਾਸਨ ਅਸੀਂ ਪਹੁੰਚਾ ਸਕੀਏ